ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ, ਰਿੜਕਿਆ ਜਾ ਰਿਹਾ। ਇੱਕ ਗੱਲ ਤਾਂ ਜ਼ਰੂਰ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ। ਇਸ ਰਿੜਕਣ ਨੂੰ ਭਾਵੇਂ ਸਾਲ ਲੱਗ ਜਾਏ, ਭਾਵੇਂ ਦੋ ਲੱਗ ਜਾਣ, ਕੋਈ ਪਰਵਾਹ ਨਹੀਂ। ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ ਬੈਠੇ ਕਿ ਕਿੰਨੀ ਕੁ ਕਰ ਲਵਾਂਗੇ ਅਸੀਂ, ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ, ਸਾਡਾ ਦਫ਼ਤਰ ਵੀ ਤੁਸੀਂ ਹੋ, ਚੱਲਦਾ ਵਹੀਰ ਪੰਥ। ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫ਼ਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ। ਤੁਹਾਡਾ ਕੱਲੇ ਕੱਲੇ ਨੂੰ ਨਾਂ ਗੁਰੂ ਸਾਹਿਬ ਜੀ ਨੇ ਸਵਾ ਲੱਖ ਦਿੱਤਾ। ਤੁਸੀਂ ਸਾਡਾ ਐਸੈਟ ਹੋ, ਤੁਸੀਂ ਸਾਡਾ IT cell ਹੋ, ਤੁਸੀਂ ਸਾਡਾ ਦਫ਼ਤਰ ਹੋ। ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਦਿਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ, ਕਿਉਂਕਿ ਅਸੀਂ ਜਿਵੇਂ ਸਤਿਕਾਰਯੋਗ ਵਡਾਲਾ ਸਾਹਿਬ ਨੇ ਕਿਹਾ, ਸਾਨੂੰ ਕੋਈ ਭੁੱਖ ਨਹੀਂ। ਗੁਰੂ ਸਾਹਿਬ ਜੀ ਨੇ ਬਹੁਤ ਇੱਜ਼ਤ ਮਾਨ ਸਤਿਕਾਰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਚੰਦ ਸੂਰਜ ਰਹਿਣਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਰਹਿਣਗੇ, ਓਨਾ ਚਿਰ ਤੱਕ ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ, ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝੁਕਾਉਂਦੀ ਰਹੇਗੀ। ਇਹ ਤੋਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ, ਸਾਧ ਸੰਗਤ ਜੀ। ਸੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ। ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜਿਹੀ ਮੀਟਿੰਗ ਆਪਾਂ, ਬਹੁਤ ਚੰਗੀ ਗੱਲ ਹੈ। ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ। ਭਾਵੇਂ ਦਸ ਲੱਖ ਭਰਤੀ ਕਿਉਂ ਨਾ ਹੋਵੇ, ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਿਕਾਰ ਹੈ, ਜਿਹਦੇ ਅੰਦਰ ਪੰਥ ਲਈ ਦਰਦ ਹੈ, ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ। ਇਹ ਨਹੀਂ ਕਿ ਕਿਸੇ ਨੇ ਲਾਲਚ ਦੇਤਾ ਤੇ ਛਾਲ ਮਾਰ ਕੇ ਉਧਰ ਹੋ ਗਏ। ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਰਹੀਏ। ਸਮਾਂ ਦਿੱਤਾ ਗੁਰੂ ਪਾਤਸ਼ਾਹ ਨੇ, ਆਓ ਇਹਨੂੰ ਸੰਭਾਲੀਏ। ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ, ਰਿੜਕਿਆ ਜਾ ਰਿਹਾ। ਇੱਕ ਗੱਲ ਤਾਂ ਜ਼ਰੂਰ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ। ਇਸ ਰਿੜਕਣ ਨੂੰ ਭਾਵੇਂ ਸਾਲ ਲੱਗ ਜਾਏ, ਭਾਵੇਂ ਦੋ ਲੱਗ ਜਾਣ, ਕੋਈ ਪਰਵਾਹ ਨਹੀਂ। ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ ਬੈਠੇ ਕਿ ਕਿੰਨੀ ਕੁ ਕਰ ਲਵਾਂਗੇ ਅਸੀਂ, ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ, ਸਾਡਾ ਦਫ਼ਤਰ ਵੀ ਤੁਸੀਂ ਹੋ, ਚੱਲਦਾ ਵਹੀਰ ਪੰਥ। ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫ਼ਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ। ਤੁਹਾਡਾ ਕੱਲੇ ਕੱਲੇ ਨੂੰ ਨਾਂ ਗੁਰੂ ਸਾਹਿਬ ਜੀ ਨੇ ਸਵਾ ਲੱਖ ਦਿੱਤਾ। ਤੁਸੀਂ ਸਾਡਾ ਐਸੈਟ ਹੋ, ਤੁਸੀਂ ਸਾਡਾ IT cell ਹੋ, ਤੁਸੀਂ ਸਾਡਾ ਦਫ਼ਤਰ ਹੋ। ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਦਿਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ, ਕਿਉਂਕਿ ਅਸੀਂ ਜਿਵੇਂ ਸਤਿਕਾਰਯੋਗ ਵਡਾਲਾ ਸਾਹਿਬ ਨੇ ਕਿਹਾ, ਸਾਨੂੰ ਕੋਈ ਭੁੱਖ ਨਹੀਂ। ਗੁਰੂ ਸਾਹਿਬ ਜੀ ਨੇ ਬਹੁਤ ਇੱਜ਼ਤ ਮਾਨ ਸਤਿਕਾਰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਚੰਦ ਸੂਰਜ ਰਹਿਣਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਰਹਿਣਗੇ, ਓਨਾ ਚਿਰ ਤੱਕ ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ, ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝੁਕਾਉਂਦੀ ਰਹੇਗੀ। ਇਹ ਤੋਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ, ਸਾਧ ਸੰਗਤ ਜੀ।
ਸੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ। ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜਿਹੀ ਮੀਟਿੰਗ ਆਪਾਂ, ਬਹੁਤ ਚੰਗੀ ਗੱਲ ਹੈ। ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ। ਭਾਵੇਂ ਦਸ ਲੱਖ ਭਰਤੀ ਕਿਉਂ ਨਾ ਹੋਵੇ, ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਿਕਾਰ ਹੈ, ਜਿਹਦੇ ਅੰਦਰ ਪੰਥ ਲਈ ਦਰਦ ਹੈ, ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ। ਇਹ ਨਹੀਂ ਕਿ ਕਿਸੇ ਨੇ ਲਾਲਚ ਦੇਤਾ ਤੇ ਛਾਲ ਮਾਰ ਕੇ ਉਧਰ ਹੋ ਗਏ। ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਰਹੀਏ। ਸਮਾਂ ਦਿੱਤਾ ਗੁਰੂ ਪਾਤਸ਼ਾਹ ਨੇ, ਆਓ ਇਹਨੂੰ ਸੰਭਾਲੀਏ।